ਪਿੰਡ ਬਡਰੁੱਖਾਂ ਵਿੱਚ ਈਸਾਈ ਮਤ ਦੇ ਲੋਕਾਂ ਵੱਲੋਂ ਸਮਾਣੇ ਤੋਂ ਆ ਕੇ ਢੋਲ ਧਮੱਕੇ ਕੀਤੇ ਜਾ ਰਹੇ ਸੀ ਤਾਂ ਪਿੰਡ ਦੇ ਲੋਕਾਂ ਵੱਲੋਂ ਇਸ ਦਾ ਵਿਰੋਧ ਸ਼ੁਰੂ ਕਰ ਦਿੱਤਾ ਗਿਆ। ਸ਼ਹੀਦੀ ਦਿਹਾੜੇ ਚੱਲ ਰਹੇ ਹੋਣ ਕਾਰਨ ਪਿੰਡ ਦੇ ਲੋਕ ਇਸ ਤਰ੍ਹਾਂ ਹੁੰਦਾ ਦੇਖ ਗੁੱਸੇ ਵਿੱਚ ਆ ਜਾਂਦੇ ਨੇ ਤੇ ਜਿਸ ਘਰ ਵਿੱਚ ਢੋਲ ਵੱਜ ਰਹੇ ਸੀ ਉਸ ਘਰ ਵਿੱਚ ਪਹੁੰਚ ਜਾਂਦੇ ਨੇ ਤੇ ਫਿਰ ਜੋ ਹੋਇਆ ਤੁਸੀਂ ਆਪ ਹੀ ਦੇਖ ਲਵੋ।
ਸਾਹਿਬਜ਼ਾਦਿਆਂ ਦਾ ਦਿਹਾੜਾ ਚੱਲ ਰਿਹਾ ਹੈ, ਬੱਚਿਆਂ ਦਾ ਸ਼ੌਕ ਚੱਲ ਰਿਹਾ ਹੈ, ਇੱਥੇ ਢੋਲ ਵੱਜ ਰਹੇ ਨੇ, ਕੀ ਹੋ ਰਿਹਾ ਹੈ? ਬੱਚਿਆਂ ਦਾ ਸਾਰਾ ਸਮੁੱਚੀ ਕੌਮ, ਸਮੁੱਚਾ ਪੰਥ, ਸਾਰੀ ਦੁਨੀਆ ਮਨਾ ਰਹੀ ਹੈ। ਸਰਕਾਰ ਵੱਲੋਂ ਵੀ ਬਾਲ ਦਿਵਸ ਹੋ ਰਿਹਾ ਹੈ, ਮੋਦੀ ਸਰਕਾਰ ਵੱਲੋਂ ਹੋ ਗਿਆ ਵੀ ਸਾਰੀ ਸ- ਜਿੰਨੇ ਹੈਗੇ ਵੀ ਬਾਲ ਦਿਵਸ ਮਨਾਓ। ਅਫਸੋਸ ਦੇ ਦਿਹਾੜੇ ਚੱਲ ਰਹੇ ਨੇ ਬੱਚੇ। ਅੱਜ ਚਮਕੌਰ ਸਾਹਿਬ ਦਾ ਦਿਹਾੜਾ ਚੱਲ ਰਿਹਾ, ਉੱਥੇ ਬੱਚੇ ਸ਼ਹੀਦ ਹੋਏ ਨੇ। ਉਦੋਂ ਬਾਅਦ ਸਾਹਿਬਜ਼ਾਦੇ ਸੱਤ ਤੇ ਨੌਂ ਸਾਲ ਦੇ ਨੀਹਾਂ 'ਚ ਸ਼ਹੀਦ ਹੋਏ ਨੇ। ਅਕਾਲ ਤਖਤ ਸਾਹਿਬ ਵੱਲੋਂ ਸਾਰੀ ਦੁਨੀਆ ਨੂੰ ਹੁਕਮ ਹੈ ਵੀ ਕਿਸੇ ਨੇ ਮਠਿਆਈ ਨਹੀਂ ਬਣਾਉਣੀ, ਢੋਲ ਨਹੀਂ ਵਜਾਉਣੇ, ਖੁਸ਼ੀਆਂ ਨਹੀਂ ਮਨਾਉਣੀਆਂ।
ਖੁਸ਼ੀ ਨਹੀਂ ਕਿਸੇ ਨੇ ਮਨਾਉਣੀ ਹੈਗੀ।
ਇਹ ਤੁਸੀਂ ਕੀ ਕਰ ਰਹੇ ਹੋ? ਇਹ ਇਹ ਕੀ ਹੋ ਰਿਹਾ ਹੈ?
ਇਹਦਾ ਜਵਾਬ ਹੈਗਾ ਕਿਸੇ ਕੋਲੇ ਜੀ?
ਆ ਜਾ ਅੱਗੇ, ਆ ਜਾ ਅੱਗੇ।
ਇੱਕ ਮਿੰਟ ਆਓ, ਆ ਜਾਓ ਜੀ। ਨਹੀਂ, ਗੱਲ ਕਰਨ ਦਾ ਹੱਕ ਆਓ ਜੀ।
ਬਈ ਗੱਲ ਸਾਰਾ ਅ, ਸਕੂਲਾਂ ਦੇ ਵਿੱਚ ਲੈਕਚਰ ਹੋ ਰਹੇ ਨੇ ਬੱਚਿਆਂ ਨੂੰ, ਸਾਰੇ ਕਿਤੇ ਹੋ ਰਹੇ ਨੇ।
ਇੱਕ ਇੱਕ ਮਿੰਟ ਸੁਣੋ ਜੀ।
ਦੇਖੋ ਤੁਸੀਂ, ਠੀਕ ਆ, ਤੁਹਾਡੀ ਗੱਲ ਠੀਕ ਹੈ ਜੀ। ਤੁਸੀਂ ਆਪਣੇ ਦੇਖੋ, ਅਸੀਂ ਆਪਣੇ ਹਿਸਾਬ ਨਾਲ ਦੇਖੋ ਸਾ- ਇਹ ਗੱਲ ਸੁਣੋ, ਦੇਖੋ ਅਸੀਂ ਹਾਂਜੀ
ਆਪਣਾ ਸਾਹਿਬ ਨਹੀਂ ਸੁਣ ਗੱਲ, ਮੇਰੀ ਗੱਲ ਸੁਣੋ। ਸਾਹਿਬ ਨਹੀਂ, ਸਾਹਿਬ ਕਾਹਦਾ ਇਹ? ਇੱਥੇ ਹੁਣ ਆਪ ਤੁਸੀਂ ਬਡਰੁੱਖਾਂ ਦੇ ਹੋ, ਇਤਿਹਾਸ ਤੇ
ਹਾਂਜੀ।
ਨਾ ਨਾ, ਬਡਰੁੱਖਾਂ ਦੇ ਨਹੀਂ, ਬਡਰੁੱਖਾਂ ਦੇ ਨਹੀਂ ਹੈਗੇ ਤੁਸੀਂ, ਹਨਾ?
ਲੱਗਣਾ ਹੈ। ਇੱਥੇ ਹੀ-
ਨਹੀਂ, ਮੈਂ ਮੈਂ
ਬਾਹਰਲਾ ਪਿੰਡ ਆ ਤੁਹਾਡਾ, ਬਡਰੁੱਖਾਂ ਦੇ ਨਹੀਂ ਹੈਗੇ।
ਕਿੱਥੇ ਹੋ ਤੁਸੀਂ?
ਸਮਾਣਾ ਸਮਾਣੇ ਸਮਾਣਾ
ਇੱਥੇ ਇੱਥੇ ਸਾਡੇ ਲੋਕ ਸਿੱਖ ਲੋਕ ਰਹਿੰਦੇ ਨੇ, ਇੱਥੇ ਮੁਸਲਮਾਨ ਵੀ ਰਹਿੰਦੇ ਨੇ,
ਸਮਾਣੇ ਤੋਂ ਆ।
ਹਾਂਜੀ ਹਾਂਜੀ।
ਇੱਥੇ ਹਿੰਦੂ ਵੀ ਰਹਿੰਦੇ ਨੇ, ਹੋਰ ਕੋਈ ਤਾਂ ਚੌਥਾ ਇੱਥੇ ਹੈ ਨਹੀਂ। ਬਾਕੀ ਤੁਸੀਂ ਇੱਥੇ ਆ ਕੇ ਖੁਸ਼ੀਆਂ ਮਨਾ ਰਹੇ ਹੋ, ਢੋਲ ਵੱਜ ਰਹੇ ਨੇ ਇੱਥੇ।
ਨਹੀਂ ਦੇਖੋ,
ਹੁਣ ਇੱਥੇ ਹੋਰ ਵੀ ਜਥੇ ਇਕੱਠੇ ਹੋ ਰਹੇ ਨੇ ਜਥੇਬੰਦੀਆਂ।
ਇੱਥੇ ਕੱਲ ਨੂੰ ਕੋਈ ਲੜਾਈ ਝਗੜਾ ਕੋਈ ਜ਼ਿੰਮੇਵਾਰ ਤੁਸੀਂ ਹੋ?
ਕਿਹਦੇ ਘਰ ਹੈ ਭਾਈ? ਕਿਹਦੇ ਹੋ ਰਿਹਾ ਘਰੇ ਇਹ?
ਇਹ ਤਾਂ ਟਕਰਾ ਮਾਲਕ ਕੌਣ ਹੈ?
ਇਹ ਘਰ ਕੀ ਬਾਈ ਜੀ?
ਇਹਦਾ ਇਹਦਾ ਨੰਬਰ ਲਓ ਫਿਰ।
ਇਹ ਕਿਹਦਾ ਕਿਹਦਾ ਘਰ ਹੈ? ਇੱਕ ਦਾ
ਮੇਰੀ ਗੱਲ ਸੁਣੋ ਜੀ।
ਘਰ
ਨਾਂ ਲਿਖ ਲਓ ਨਾ, ਦਰਜ ਕਰ ਲਓ।
ਦੇਖੋ, ਤੁਸੀਂ ਗੱਲ ਠੀਕ ਹੈ ਜੀ, ਆਹ ਸਾਰੇ ਸਾਡੇ ਨਾਲ ਨੇ,
ਘਰ ਕਿਹਦਾ ਬਈ? ਘਰ ਵਾਲਾ ਸੱਦੋ ਮਾਲਕ।
ਜਦ ਖੁਸ਼ੀਆਂ ਮਨਾਈਆਂ ਜਾ ਰਹੀਆਂ
ਪਿੰਡ ਦੇ ਹੀ ਨੇ, ਪਿੰਡ ਦੇ ਸਾਰੇ
ਓ
ਬੱਚੇ
ਪਿੰਡ ਦੇ ਨੇ ਜੀ।
ਯਾਰ, ਇਹ ਤਾਂ ਸਾਡੇ ਮਾਵਾਂ
ਸਾਡੇ ਹਿੰਦਰ
ਹਾਂ, ਚਲੋ ਮੈਂ ਬਾਹਰੋਂ ਅੱਜ ਠੀਕ ਆ, ਮੈਂ ਅੰਦਰ ਸਾਰੇ
ਭੈਣਾਂ ਨੇ ਸਾਡੀਆਂ ਬਾਈ।
ਲੋਕ ਲੋਕ
ਤੂੰ ਦੂਜੇ ਤੀਜੇ ਪਰਸੋਂ ਆ ਕੇ
ਪਿੰਡ ਦੇ ਨੇ ਜੀ।
ਭੁੰਜੇ ਸੌ ਰਹੇ ਨੇ, ਤੁਸੀਂ ਢੋਲ ਵਜਾ ਰਹੇ ਹੋ, ਲੋਕ ਭੁੰਜੇ ਸੌ ਰਹੇ ਨੇ।
ਢੋਲ ਵਜਾ ਰਹੇ ਉਰੇ ਸਾਡੇ ਪਿੰਡ ਦੇ ਵਿੱਚ ਯਾਰ। ਯਾਰ ਸਾਡੇ ਜਵਾਕ, ਇਹਨਾਂ ਨੂੰ ਕੀ ਪਤਾ, ਕਿਵੇਂ ਮਰਜ਼ੀ ਗੁੰਮਰਾਹ ਕਰ ਲਓ ਤੁਸੀਂ।
ਅਫਸੋਸ ਚ ਅਫਸੋਸ ਇਹਨਾਂ ਬੱਚਿਆਂ ਨੂੰ, ਤੁਸੀਂ ਇਹਨਾਂ ਵਿਚਾਰੀਆਂ ਮਾਈਆਂ ਜਿਹੜੀਆਂ ਸਾਡੇ ਪਿੰਡ ਦੀਆਂ ਲਾਈਆਂ, ਤੁਸੀਂ ਇਹਨਾਂ ਨੂੰ ਕੀ ਪਤਾ ਵਿਚਾਰੀਆਂ ਨੂੰ
ਯਾਰ ਗੁੰਮਰਾਹ ਕਰੀਏ ਤਾਂ
ਕਿਉਂ ਨਹੀਂ?
ਗੁੰਮਰਾਹ ਕਰ ਰਹੇ ਹੋ ਤੁਸੀਂ।
ਝੂਠਾ ਤੁਸੀਂ ਇਹਨਾਂ ਨੂੰ ਫਿਰ।
ਦੇਖੋ, ਅੱਜ ਕ੍ਰਿਸ ਇਹ ਹੈ ਕ੍ਰਿਸਮਸ ਹੈ ਨਾ, ਕ੍ਰਿਸਮਸ ਡੇ ਵਰਲਡ ਲੈਵਲ ਤੋਂ
ਕ੍ਰਿਸ ਡੇ ਹੈ, ਵਰਲਡ ਲੈਵਲ ਤੇ ਮਨਾਇਆ ਜਾ ਰਿਹਾ ਹੈ। ਜਦ ਇੰਡੀਆ ਦੀ ਸਰਕਾਰ ਬਾਲ ਦਿਵਸ ਮਨਾ ਰਹੀ ਹੈ, ਤੁਸੀਂ ਇੰਡੀਆ
ਚਲੋ ਲਾਡੀ ਕਲੀਅਰ ਹੋ ਗਿਆ,
ਖੜ ਜਾ
ਦੀ ਸਰਕਾਰ ਨੂੰ ਨਹੀਂ ਮੰਨਦੇ?
ਲਾਡੀ ਕਲੀਅਰ ਹੋ ਗਿਆ, ਹੋ ਗਿਆ ਕਲੀਅਰ, ਬੰਦਾ
ਇੱਕ ਮਿੰਟ ਯਾਰ, ਕੋਈ ਗੱਲ ਤਾਂ ਕਰ ਲੈਣ ਦੇ।
ਇੰਡੀਆ ਦੀ ਸਰਕਾਰ ਨੂੰ ਨਹੀਂ ਮੰਨਦੇ?
ਗਿਆ, ਠੀਕ ਆ।
ਨਹੀਂ, ਸਭ
ਨਹੀਂ ਸਮਝ ਗਏ ਥੋੜੀ
ਹਾਂ,
ਇੱਕ ਮਿੰਟ, ਇਹਨੂੰ ਗੱਲ
ਗੱਲ, ਚੱਲ ਪੱਲੇ ਪੈ ਗਈ ਸਾਰਿਆਂ ਦੀ।
ਸਭ ਕਿਤੇ ਮਨਾਇਆ ਜਾ ਰਿਹਾ, ਸਿਰਫ ਇੱਥੇ ਨਹੀਂ ਮਨਾਇਆ, ਸਭ ਕਿਤੇ ਮਨਾਇਆ ਜਾ ਰਿਹਾ ਜੀ।
ਇੰਦਰਜੀਤ, ਸਾਨੂੰ ਗੱਲ ਕਰ ਲੈਣ ਦੇ।
ਸਾਰੇ ਕਿਤੇ ਮਨਾਇਆ ਜਾ ਰਿਹਾ ਹੈ।
ਪੂਰੇ ਸੰਗ- ਸੰਗਰੂਰ ਚ ਵੀ ਹਰ ਜਗ੍ਹਾ ਮਨਾਇਆ ਜਾ ਰਿਹਾ ਜੀ, ਕਿਤੇ ਮਨਾਇਆ ਜਾ ਰਿਹਾ ਜੀ।
ਜਾ ਵੀਰੇ ਇੱਕ ਬਾਈ।
ਮੇਰੇ ਮੇਰੇ
ਨਾਲੇ।
ਪਿੰਡ ਦੇ ਲੋਕਾਂ ਨੇ ਸਮਾਣੇ ਤੋਂ ਤੇ ਹੋਰ ਲੋਕ ਜੋ ਬਡਰੁੱਖਾਂ ਪਿੰਡ ਵਿੱਚ ਆ ਕੇ ਢੋਲ ਧਮੱਕਾ ਕਰ ਰਹੇ ਸੀ, ਉਹਨਾਂ ਲੋਕਾਂ ਨੂੰ ਉਸ ਪਿੰਡ ਤੋਂ ਬਾਹਰ ਕਰ ਦਿੱਤਾ। ਕੀ ਪਿੰਡ ਵਾਸੀਆਂ ਨੇ ਸਹੀ ਕੀਤਾ ਜਾਂ ਨਹੀਂ, ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਸਾਂਝੇ ਜ਼ਰੂਰ ਕਰਿਓ।